ਨਾਨੀ, ਇਹ ਕੀ ਆ?
ਇਹ ਪੁੱਤ ਜੀਰਾ। ਤੁਸੀਂ ਕਹਿ ਦਿੰਦੇ ਆ ਨਾ ਵੀ ਅਸੀਂ ਸਾਬਤ ਜੀਰਾ ਤੁਸੀਂ ਖਾਂਦੇ ਨਹੀਂਗੇ, ਹਨਾ? ਤੇ ਇਹਨੂੰ ਮੈਂ ਤਾਂ ਭੁੰਨ ਲੂੰ। ਆਵੇ ਮਾੜੀ ਮਾੜੀ ਆਵਾਜ਼ ਆਉਂਦੀ ਪਈ ਨਾ, ਇਹਨੂੰ ਸਿਮ ਅੱਗ ਤੇ ਵਿੱਚ ਕਿਤੇ ਸਿਮ ਕਿਤੇ ਹਾਈ ਕਰਕੇ ਨਾ, ਆਵੇ ਆਵਾਜ਼, ਆਵੇ ਆਵਾਜ਼ ਆ ਰਹੀ।
ਇਹਨੂੰ ਕਿੰਨਾ ਭੁੰਨਣਾ ਹੁੰਦਾ?
ਇਹਨੂੰ ਨਾ ਇੰਨਾ ਕੁ ਭੁੰਨਣਾ ਹੁੰਦਾ ਵੀ ਜਿਵੇਂ ਇਹ ਹਲਕਾ ਬਰਾਊਨ ਹੋ ਜਾਵੇ, ਇਹਦਾ ਪਤਾ ਲੱਗ ਜਾਏਗਾ, ਜਿਵੇਂ ਆਵੇ ਤਿੜ ਤਿੜ ਜਿਹਾ ਕਰਦਾ ਪਿਆ ਨਾ।
ਹਾਂਜੀ।
ਤੇ ਫਿਰ ਆਪਾਂ ਇਹਦਾ ਪਾਊਡਰ ਬਣਾ ਲਾਂਗੇ ਤੇ ਫਿਰ ਜਿਵੇਂ ਆਪਾਂ ਦਹੀਂ 'ਚ ਪਾ ਕੇ ਖਾ ਸਕਦੇ ਹਾਂ, ਸਬਜ਼ੀ 'ਚ ਵੀ ਆਪਾਂ ਤਾਂ ਇਹੀ ਪਾਉਂਦੇ ਤੁਹਾਡਾ ਕਰਕੇ। ਤੁਸੀਂ ਕਹਿ ਦਿੰਦੇ ਆ ਨਾ ਇਹ ਉੱਪਰ ਆ ਜਾਂਦਾ ਜਿਵੇਂ ਤਰੀ ਵਾਲੀ ਸਬਜ਼ੀ ਦੇ।
ਹਾਂਜੀ।
ਤੇ ਫਿਰ ਤੁਸੀਂ ਕਹਿੰਦੇ ਆ ਤੇ ਤਾਂ ਕਰਕੇ ਇਹਨੂੰ ਇੱਦਾਂ ਬਣਾਉਣਾ ਹੁੰਦਾ। ਚੰਗਾ ਪੁੱਤ?
ਹਾਂਜੀ।
ਹਾਂ, ਜਦੋਂ ਵੀ ਬਣਾਉਣਾ ਹੈ ਨਾ, ਇਸ ਤਰ੍ਹਾਂ ਇੰਨਾ ਪਾਈਆ ਕੁ ਲੈ ਕੇ ਤੇ ਇਹਨੂੰ ਇਸ ਤਰ੍ਹਾਂ ਭੁੰਨ ਲੈਣਾ, ਫਿਰ ਆਪਾਂ ਇਹਦਾ ਪਾਊਡਰ ਬਣਾ ਲਾਂਗੇ। ਠੀਕ ਹੈ ਪੁੱਤ?
ਹਾਂਜੀ।
ਮਸਾਲਾ ਭੁੰਨ ਕੇ ਆਪਾਂ ਕਰ ਲਿਆ ਤਿਆਰ ਤੇ ਇਹ ਮਸਾਲਾ ਵੇਖੋ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੈ। ਇਹਨੂੰ ਨਾ ਨਾ ਕੋਈ ਛਾਨਣ ਦੀ ਲੋੜ ਵਾ ਨਾ ਕੁਛ। ਦੇਖੋ ਕਿੰਨਾ ਬਰੀਕ ਆ ਇਹ। ਇਹ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੈ। ਤੇ ਇੱਕ ਆਪਾਂ ਆਹ ਭਰ ਲਾਂਗੇ ਤੇ ਇੱਕ ਆਪਣੇ ਕੋਲ ਆਹ ਡੱਬੀ ਹੈਗੀ ਆ, ਇੱਕ ਆਪਾਂ ਇਹ ਭਰ ਲਾਂਗੇ। ਇਹ ਆਪਾਂ ਪਾਈਆ ਮਸਾਲਾ ਇੱਦਾਂ ਇੱਕ ਵਾਰੀ ਇਹਦਾ ਪਾਊਡਰ ਬਣਾ ਕੇ ਰੱਖ ਲੈਂਦੇ ਹਾਂ, ਫਿਰ ਨਾ ਇਹ ਆਪਣੇ ਵਾਹਵਾ ਦਿਨ ਨਿਕਲ ਜਾਂਦੇ ਆ। ਵੀ ਚਲੋ ਦਹੀਂ 'ਚ ਵੀ ਪਾ ਪਾਉਂਦੇ ਆ ਬੱਚੇ ਤੇ ਸਬਜ਼ੀ 'ਚ ਵੀ ਨਾ, ਜਿੱਦਾਂ ਇਹਦਾ ਟੇਸਟ ਥੋੜ੍ਹਾ ਜਿਹਾ ਵੀ ਇਹਨੂੰ ਆਪਾਂ ਪਹਿਲਾਂ ਜਿੱਦਾਂ ਭੁੰਨ ਕੇ ਬਣਾਉਂਦੇ, ਸਬਜ਼ੀ 'ਚ ਥੋੜ੍ਹਾ ਜਿਹਾ ਇਹਦਾ ਟੇਸਟ ਵਧੀਆ ਹੋ ਜਾਂਦਾ। ਤੇ ਉਹ ਸਾਬਤ ਪਾਇਆ ਜੀਰਾ ਨਾ ਪਸੰਦ ਨਹੀਂ ਕਰਦੇ। ਕਿਸੇ ਕਿਸੇ ਸਬਜ਼ੀ ਵਿੱਚ ਮੈਂ ਸਾਬਤ ਜੀਰਾ ਪਾਉਂਦੀ, ਜਿੱਥੇ ਮਜਬੂਰੀ ਬਣ ਜਾਂਦੀ, ਨਹੀਂ ਤਾਂ ਮੈਂ ਫਿਰ ਇਹ ਪਾਊਡਰ ਹੀ ਪਾਉਂਦੀ ਹਾਂ ਭੁੰਨਿਆ ਹੋਇਆ ਤੇ ਬਹੁਤ ਸਵਾਦ ਬਣਦਾ। ਆਹ ਆਪਾਂ ਚਨਾ ਮਸਾਲਾ ਬਣਾਇਆ ਸੀ, ਇਹਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ ਤੇ ਜਦੋਂ ਹੁਣ ਮੈਂ ਦੁਬਾਰਾ ਬਣਾਇਆ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਇਹਦੀ ਰੈਸਪੀ। ਤੇ ਆਹ ਆਪਾਂ ਅੱਜ ਮੈਂ ਕਿਹਾ ਜੀਰਾ ਪਾਊਡਰ ਬਣਾਇਆ ਸੀਗਾ ਤੇ ਉਹਦੀ ਮੈਂ ਕਿਹਾ ਚਲੋ ਆਪਾਂ ਹੈ ਨਾ, ਹੁਣ ਬੱਚਿਆਂ ਨੇ ਸਕੂਲੋਂ ਆਉਣਾ ਆ ਤੇ ਬਸ ਉਹ ਟੈਨਸ਼ਨ ਬਣੀ ਹੁੰਦੀ ਆ ਵੀ ਉਹਨਾਂ ਲਈ ਕੀ ਬਣਾਉਣਾ ਆ। ਤੇ ਇਸ ਕਰਕੇ ਵੀ ਮੈਂ ਜਲਦੀ ਜਲਦੀ, ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਸੀਗਾ ਤੇ ਮੈਂ ਕਿਹਾ ਚੱਲ ਮੈਂ ਇਹ ਮਸਾਲਾ ਤਿਆਰ ਕਰ ਲਵਾਂ। ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼, ਕਮੈਂਟ, ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।